ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਆਪਾਂ ਜਿਹੜੇ ਗੁਰਦੁਆਰਾ ਸਾਹਿਬ ਦਾ ਪਿਛਲੇ ਵੀਡੀਓ ਜ਼ਿਕਰ ਕਰਿਆ ਸੀ, ਉਹ ਹੈ ਗੁਰਦੁਆਰਾ ਬਿਬਾਨਗੜ੍ਹ ਸਾਹਿਬ। ਇਸ ਵੇਲੇ ਤੁਹਾਡੀ ਸਕਰੀਨ ਦੇ ਬਿਲਕੁਲ ਸਾਹਮਣੇ। ਇਹ ਗੁਰਦੁਆਰਾ ਸਾਹਿਬ ਨੂੰ ਸ਼ੇਰਾਂ ਵਾਲਾ ਗੁਰਦੁਆਰਾ ਵੀ ਕਿਹਾ ਜਾਂਦਾ ਹੈ। ਇਹ ਸਾਹਮਣੇ ਤੋਂ ਕੁਛ ਇਸ ਤਰ੍ਹਾਂ ਦਾ, ਦੋਨੋਂ ਪਾਸੇ ਸ਼ੇਰਾਂ ਦੇ ਬੁੱਤ ਵੀ ਬਣੇ ਹੋਏ ਨੇ। ਇਹਨੂੰ ਸ਼ੇਰਾਂ ਵਾਲਾ ਗੁਰਦੁਆਰਾ ਕਿਉਂ ਕਿਹਾ ਜਾਂਦਾ, ਉਹਦੀ ਵੀ ਗੱਲਬਾਤ ਕਰਦੇ ਹਾਂ ਆਪਾਂ ਵੀਡੀਓ 'ਚ ਅੱਗੇ ਜਾ ਕੇ। ਇਹ ਗੁਰਦੁਆਰਾ ਸਾਹਿਬ ਦੇ ਗੇਟ ਦੇ ਨਾਲ ਹੀ ਬੋਰਡ ਲੱਗਾ ਹੋਇਆ, ਗੁਰਦੁਆਰਾ ਸਾਹਿਬ ਦਾ ਸਾਰਾ ਇਤਿਹਾਸ ਲਿਖਿਆ ਹੋਇਆ। ਇਹ ਤੁਸੀਂ ਵੀਡੀਓ ਨੂੰ ਪੌਜ਼ ਕਰਕੇ ਪੜ੍ਹ ਲੈਣਾ ਅਤੇ ਬਾਕੀ ਨਾਲ ਦੀ ਨਾਲ ਤੁਹਾਨੂੰ ਸਾਰਾ ਇਤਿਹਾਸ ਦੱਸ ਵੀ ਦੇਵਾਂਗੇ। ਹੁਣ ਆਪਾਂ ਚੱਲਦੇ ਹਾਂ ਅੰਦਰ, ਅੰਦਰੋਂ ਦੇਖਦੇ ਹਾਂ ਗੁਰਦੁਆਰਾ ਸਾਹਿਬ ਨੂੰ। ਇਹ ਲਿਖਿਆ ਹੋਇਆ ਗੁਰਦੁਆਰਾ ਸ੍ਰੀ ਬਿਬਾਨਗੜ੍ਹ ਸਾਹਿਬ। ਅੰਦਰ ਵੜਦੇ ਹੀ ਕੁਛ ਇਸ ਤਰ੍ਹਾਂ ਦਾ। ਇਤਿਹਾਸ ਮੁਤਾਬਕ ਕਿਸੇ ਸਮੇਂ ਇੱਥੇ ਹੰਸਲਾ ਨਦੀ ਵਗਿਆ ਕਰਦੀ ਸੀ ਅਤੇ ਨਾਲ ਹੀ ਬਹੁਤ ਬੜਾ ਜੰਗਲ ਵੀ ਸੀ। ਅਤੇ ਇਸ ਦਾ ਇਤਿਹਾਸ ਕੁਛ ਇਸ ਤਰ੍ਹਾਂ ਹੈ। ਉਸ ਸਮੇਂ ਦੀ ਜ਼ਾਲਮ ਸਰਕਾਰ ਨੇ, ਵਜ਼ੀਰ ਖਾਨ ਨੇ ਗੁਰਦੁਆਰਾ ਫਤਿਹਗੜ੍ਹ ਸਾਹਿਬ ਵਿੱਚ ਬਾਬਾ ਜ਼ੋਰਾਵਰ ਸਿੰਘ ਅਤੇ ਬਾਬਾ ਫਤਿਹ ਸਿੰਘ ਜੀ ਨੂੰ ਬੜੇ ਬੇਰਹਿਮੀ ਨਾਲ ਸ਼ਹੀਦ ਕਰ ਦਿੱਤਾ ਗਿਆ ਸੀ। ਅਤੇ ਇਹ ਖਬਰ ਜਦੋਂ ਮਾਤਾ ਗੁਜਰੀ ਜੀ ਨੂੰ ਮਿਲੀ, ਉਹਨਾਂ ਨੇ ਵੀ ਆਪਣਾ ਸਰੀਰ ਉਦੋਂ ਤਿਆਗ ਦਿੱਤਾ ਸੀ। ਫਿਰ ਵਜ਼ੀਰ ਖਾਨ ਨੇ ਉਹਨਾਂ ਤਿੰਨਾਂ ਦੀਆਂ ਮ੍ਰਿਤਕ ਦੇਹਾਂ ਨੂੰ ਇਸ ਜਗ੍ਹਾ 'ਤੇ ਹੰਸਲਾ ਨਦੀ ਦੇ ਕਿਨਾਰੇ ਸੁੱਟ ਦਿੱਤਾ ਸੀ, ਤਾਂ ਕਿ ਜਿਹੜੇ ਵੀ ਜੰਗਲੀ ਜਾਨਵਰ ਇੱਥੇ ਆਉਣਗੇ, ਉਹ ਇਹਨਾਂ ਦੀਆਂ ਲਾਸ਼ਾਂ ਨੂੰ ਖਾ ਲੈਣਗੇ। ਪਰ ਉਦੋਂ ਇੱਕ ਬੱਬਰ ਸ਼ੇਰ ਨੇ ਤਿੰਨ ਦਿਨ ਤੱਕ ਲਗਾਤਾਰ ਉਹਨਾਂ ਸ਼ਰੀਰਾਂ ਦਾ ਰੱਖਿਆ ਕਰੀ ਅਤੇ ਉਸ ਤੋਂ ਬਾਅਦ ਦੀਵਾਨ ਟੋਡਰਮੱਲ ਜੀ ਅਤੇ ਕੁਝ ਹੋਰ ਸੰਗਤ ਨੇ ਮਿਲ ਕੇ ਇਹਨਾਂ ਸਰੀਰਾਂ ਦੀ ਸੰਭਾਲ ਕੀਤੀ। ਫਿਰ ਇਸੇ ਜਗ੍ਹਾ ਤੋਂ ਇਸ਼ਨਾਨ ਕਰਵਾ ਕੇ ਵਿਵਾਨ ਵਿੱਚ ਸਜਾ ਕੇ, ਜਿੱਥੇ ਅੱਜ ਕੱਲ੍ਹ ਗੁਰਦੁਆਰਾ ਜੋਤੀ ਸਰੂਪ ਬਣਿਆ ਹੋਇਆ, ਉੱਥੇ ਸੰਸਕਾਰ ਕਰਨ ਲਈ ਲੈ ਗਏ ਸੀ। ਅਤੇ ਉਸ ਤੋਂ ਬਾਅਦ ਹੀ ਇਸ ਸਥਾਨ ਦਾ ਨਾਂ ਬਿਬਾਨਗੜ੍ਹ ਪੈ ਗਿਆ ਸੀ ਅਤੇ ਜਾਂ ਫਿਰ ਇਹਨੂੰ ਸ਼ੇਰਾਂ ਵਾਲਾ ਗੁਰਦੁਆਰਾ ਸਾਹਿਬ ਵੀ ਕਿਹਾ ਜਾਣ ਲੱਗਿਆ ਸੀ। ਅੰਦਰ ਚੱਲ ਕੇ ਦੇਖਦੇ ਹਾਂ, ਹੁਣ ਦਰਸ਼ਨ ਕਰਵਾਉਂਦੇ ਹਾਂ। ਅੱਗੇ ਹੋਰ ਕੀ ਚੀਜ਼ ਹੈ, ਉਹ ਵੀ ਨਾਲ ਦੀ ਨਾਲ ਦੱਸਾਂਗਾ ਤੁਹਾਨੂੰ।
ਕਰੋ ਜੀ ਦਰਸ਼ਨ ਪਾਲਕੀ ਸਾਹਿਬ ਦੇ। ਅੰਦਰ ਇਸ ਵਕਤ ਕੋਈ ਵੀ ਨਹੀਂ ਹੈ, ਕਿਉਂਕਿ ਇੱਧਰ ਸੰਗਤ ਵੈਸੇ ਹੀ ਬਹੁਤ ਘੱਟ ਆਉਂਦੀ ਆ। ਜ਼ਿਆਦਾਤਰ ਸੰਗਤ ਫਤਿਹਗੜ੍ਹ ਸਾਹਿਬ ਤੋਂ ਮੱਥਾ ਟੇਕ ਕੇ ਵਾਪਸ ਹੋ ਜਾਂਦੀ ਹੈ। ਇੱਧਰ ਵੀ ਆਇਆ ਕਰੋ, ਟਾਈਮ ਕੱਢਿਆ ਕਰੋ, ਇੱਥੇ ਜ਼ਰੂਰ ਆ ਕੇ ਜਾਇਆ ਕਰੋ। ਵਾਹਿਗੁਰੂ। ਇਹ ਇੱਧਰ ਭੋਰਾ ਸਾਹਿਬ ਆ, ਨੀਚੇ ਨੀਚੇ ਉਹ ਥੜਾ ਬਣੇ ਹੋਏ ਨੇ ਜਿੱਥੇ ਕਿ ਸਰੀਰ ਸੁੱਟੇ ਗਏ ਸੀ ਉਹਨਾਂ ਦੇ ਹੰਸਲਾ ਨਦੀ ਦੇ ਕਿਨਾਰੇ। ਆਓ ਨੀਚੇ ਚੱਲ ਕੇ ਦੇਖਦੇ ਹਾਂ। ਇਹ ਬਣੇ ਹੋਏ ਨੇ ਜੀ ਥੜਾ ਸਾਹਿਬ। ਇਹ ਪਹਿਲਾ ਥੜਾ ਹੈਗਾ ਜੀ ਮਾਤਾ ਗੁਜਰੀ ਜੀ ਦਾ। ਇੱਥੇ ਉਹਨਾਂ ਦਾ ਸਰੀਰ ਇੱਥੇ ਸੁੱਟਿਆ ਗਿਆ ਸੀ। ਇਹ ਨੀਚੋਂ ਇੱਦਾਂ ਦੀ ਜਗ੍ਹਾ, ਨੀਚੇ ਭੋਰਾ ਸਾਹਿਬ। ਇਹ ਆ ਜੀ ਥੜਾ ਸਾਹਿਬ ਬਾਬਾ ਜ਼ੋਰਾਵਰ ਸਿੰਘ ਜੀ ਦਾ, ਇੱਥੇ ਉਹਨਾਂ ਦਾ ਸਰੀਰ ਸੁੱਟਿਆ ਗਿਆ ਸੀ। ਅਤੇ ਇਹ ਆ ਜੀ ਥੜਾ ਬਾਬਾ ਫਤਿਹ ਸਿੰਘ ਜੀ। ਇਹ ਬਾਕੀ ਭੋਰਾ ਸਾਹਿਬ ਦੇ ਆਲੇ ਦੁਆਲੇ ਦੀ ਜਗ੍ਹਾ। ਅਤੇ ਇੱਧਰ ਨਾਲ ਹੰਸਲਾ ਨਦੀ ਵਗਦੀ ਹੁੰਦੀ ਸੀ। ਅਤੇ ਇਹ ਕੁਛ ਨਿਸ਼ਾਨਦੇਹੀ ਕਰੀ ਹੋਈ ਆ। ਦੇਖ ਲਓ ਬਾਈ, ਵੈਸੇ ਕਮਾਲ ਹੈ, ਇੱਧਰ ਸੰਗਤ ਕਿੰਨੀ ਘੱਟ ਆਉਂਦੀ ਹੈ। ਤੁਸੀਂ ਬਾਈ ਜਦੋਂ ਵੀ ਇੱਧਰ ਆਓ ਤਾਂ ਇਸ ਗੁਰਦੁਆਰਾ ਸਾਹਿਬ 'ਚ ਜ਼ਰੂਰ ਆ ਕੇ ਜਾਇਓ। ਹੁਣ ਆਪਾਂ ਤੁਹਾਨੂੰ ਲੈ ਚੱਲਦੇ ਹਾਂ ਬਾਹਰ। ਇਹ ਇੱਧਰਲੇ ਪਾਸੇ ਸਰੋਵਰ ਸਾਹਿਬ ਬਣੇ ਹੋਏ ਨੇ। ਬਾਰਿਸ਼ ਵੀ ਆਉਣ ਲਈ ਥੋੜ੍ਹੀ ਦੇਰ ਤੱਕ ਤਿਆਰ ਹੀ ਹੈ।
ਇਤਿਹਾਸ ਗੁਰਦੁਆਰਾ ਸ੍ਰੀ ਬਿਬਾਨਗੜ੍ਹ ਸਾਹਿਬ। ਆਲਾ ਦੁਆਲਾ ਗੁਰਦੁਆਰਾ ਸਾਹਿਬ ਦਾ ਬਹੁਤ ਸੋਹਣਾ ਬਣਾਇਆ ਹੋਇਆ। ਇੱਧਰ ਇਹ ਛੋਟਾ ਜਿਹਾ ਪਾਰਕ ਬਣਾਇਆ ਹੋਇਆ।
ਬਾਰਿਸ਼ ਕਾਫੀ ਲੱਗਦੀ ਹੈ। ਇਹ ਕੀ ਹੈ, ਸਰੋਵਰ ਬਣਿਆ?
ਇਹ ਇੱਧਰ ਸਰੋਵਰ ਬਣਿਆ ਹੋਇਆ ਜੀ। ਸੋ ਇਹ ਸੀ ਜੀ ਗੁਰਦੁਆਰਾ ਸ੍ਰੀ ਬਿਬਾਨਗੜ੍ਹ ਸਾਹਿਬ। ਇਹ ਰੋਡ ਇੱਧਰੋਂ ਸਿੱਧਾ ਨਿਕਲ ਜਾਂਦਾ ਹੈ ਜੋਤੀ ਸਰੂਪ ਗੁਰਦੁਆਰਾ ਸਾਹਿਬ ਵੱਲ ਨੂੰ। ਇਹ ਆਪਾਂ ਪਹੁੰਚ ਗਏ ਜੀ ਗੁਰਦੁਆਰਾ ਜੋਤੀ ਸਰੂਪ, ਜਿੱਥੇ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਦਾ ਸੰ- ਸੰਸਕਾਰ ਕੀਤਾ ਗਿਆ ਸੀ। ਇਹ ਉਹ ਜਗ੍ਹਾ ਜੀ ਜਿਹੜੀ ਕਿ ਦੁਨੀਆ ਦੀ ਸਭ ਤੋਂ ਮਹਿੰਗੀ ਖਰੀਦੀ ਗਈ ਜਗ੍ਹਾ ਹੈ। ਇਹ ਜਗ੍ਹਾ ਦੀਵਾਨ ਟੋਡਰਮਲ ਜੀ ਨੇ ਮੋਹਰਾਂ ਖੜ੍ਹੀਆਂ ਕਰਕੇ ਖਰੀਦੀ ਸੀ, ਤਾਂ ਕਿ ਮਾਤਾ ਗੁਜਰੀ ਜੀ ਅਤੇ ਬੱਚਿਆਂ ਦੇ ਦੇਹਾਂ ਦਾ ਅੰਤਿਮ ਸੰਸਕਾਰ ਕੀਤਾ ਜਾਵੇ।
ਆਪਣਾ ਬਾਹਰੋਂ ਬਾਹਰ ਬਣਾ ਲਓ ਵੀ ਅੰਦਰ ਨਾ ਲੈ ਕੇ ਜਾਇਓ।
ਇਹ ਹੈ ਜੀ ਗੁਰਦੁਆਰਾ ਸਾਹਿਬ ਦੀ ਬਾਹਰਲੀ ਸਾਈਡ। ਇਧਰਲੇ ਪਾਸੇ ਇਹ ਸਰੋਵਰ ਹੈ ਜੀ। ਸੋ ਇੱਥੋਂ ਚੱਲਦਾ ਜੀ ਹੁਣ ਆਪਾਂ ਬਾਹਰ ਬਾਹਰ ਜਾ ਕੇ ਦੇਖਦੇ ਹਾਂ ਬਾਕੀ ਦਾ ਮਾਹੌਲ। ਪ੍ਰਸ਼ਾਦ ਇੱਧਰੋਂ ਮਿਲਦਾ, ਪ੍ਰਸ਼ਾਦ ਉੱਥੇ ਮਿਲਦਾ। ਇੱਧਰੋਂ ਪਹਿਲਾਂ ਪ੍ਰਸ਼ਾਦ ਲੈ ਲਈਏ।
ਇਹ ਸੀ ਆਪਣੀ ਗੁਰਦੁਆਰਾ ਸੀਰੀਜ਼ ਦਾ ਇੱਕ ਹੋਰ ਇਤਿਹਾਸਕ ਸਥਾਨ। ਆਪਾਂ ਪੰਜਾਬ ਦੇ ਸਾਰੇ ਇਤਿਹਾਸਕ ਸਥਾਨ, ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਂਗੇ, ਨਾਲ ਤੁਹਾਨੂੰ ਵੀ ਕਰਵਾਵਾਂਗੇ। ਬਸ ਤੁਸੀਂ ਵੀਡੀਓ ਚੈਨਲ ਤੇ ਬਣੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਜ਼ਰੂਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ। ਕੋਸ਼ਿਸ਼ ਕਰਾਂਗੇ ਵੀ ਪੰਜਾਬ ਤੇ ਪੰਜਾਬ ਦੇ ਨਾਲ ਲੱਗਦੇ ਇਲਾਕਿਆਂ ਦੇ ਜਿੰਨੇ ਵੀ ਇਤਿਹਾਸਕ ਸਥਾਨ ਨੇ, ਗੁਰਦੁਆਰਾ ਸਾਹਿਬ ਨੇ, ਉਹ ਸਭ ਦੇ ਤੁਹਾਨੂੰ ਦਰਸ਼ਨ ਕਰਵਾ ਸਕੀਏ। ਸੋ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।